ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਹਾਂ ਜੀ ਸੰਗਰੂਰ, ਬੈਂਕ ਦੇ ਵਿੱਚ ਥੋੜ੍ਹਾ ਜਿਹਾ ਕੰਮ ਹੈ ਤੇ ਆਪਣਾ ਮੋਟਰਸਾਈਕਲ ਆਉਂਦਾ ਨਾਲ, ਆਪਣੇ ਭਰਾ ਚੱਲਿਆ ਇੱਕ ਅੱਜ ਸਾਡਾ ਨਵਾਂ। ਆਜੋ ਜੀ, ਮਿਲਦੇ ਹਾਂ ਆਪਾਂ ਅੱਗੇ। ਆਹ ਦੇਖੋ ਜੀ ਦਰਖਤ ਆਪਣੀ ਸੜਕ ਦੇ ਉੱਤੇ। ਜਦੋਂ ਆਪਣੇ ਪਿੰਡਾਂ ਦੇ ਵਿੱਚੋਂ ਦੀ ਜਾਂਦੇ ਆ ਧੂਰੀ ਨੂੰ, ਨਾਲ ਪਿੰਡ ਆਪਣੇ ਦੁਗਣੀ ਆ, ਦੁਗਣੀ ਤੋਂ ਬਾਅਦ ਬਮਾਲ ਪਿੰਡ ਆ ਜਾਂਦਾ ਹੈ, ਉਸ ਤੋਂ ਬਾਅਦ ਸਿੱਧਾ ਧੂਰੀ ਚੱਲ ਜਾਂਦੇ ਆ। ਅੱਜ ਮੌਸਮ ਬਹੁਤ ਵਧੀਆ ਜੀ, ਮਾੜੀ ਮਾੜੀ ਬੱਦਲਵਾਈ ਤਾਂ ਹੈਗੀ ਹੈ, ਪਰ ਮੌਸਮ ਬਹੁਤ ਜ਼ਿਆਦਾ ਸ਼ਾਨਦਾਰ ਹੈ। ਪਿੰਡ ਬਮਾਲ ਪਹੁੰਚ ਗਏ, ਕਰੋ ਚੈੱਕ ਪਿੰਡ ਦੀਆਂ ਗਲੀਆਂ। ਤੇ ਅੱਜ ਮੌਸਮ ਦੇ ਤਾਂ ਬਹੁਤ ਵਧੀਆ ਆਨੰਦ ਨੇ। ਤੇ ਆਪਣੇ ਅੱਗੇ ਆ ਗਿਆ ਗੁਰਦੁਆਰਾ ਸਾਹਿਬ, ਨਾਲ ਹੀ ਸਰਕਾਰੀ ਸਕੂਲ। ਆਹ ਗੁਰਦੁਆਰਾ ਸਾਹਿਬ ਆ ਗਿਆ, ਇਸ ਪਾਸੇ ਡੇਰਾ ਆ ਗਿਆ, ਆਹ ਕਹੇਰੂ ਪਿੰਡ ਆ ਗਿਆ। ਤੇ ਕਰੋ ਚੈੱਕ। ਇਸ ਤੋਂ ਬਾਅਦ ਬਸ ਸਿੱਧਾ ਧੂਰੀ ਹੈ। ਧੂਰੀ ਤੋਂ ਬਾਅਦ ਸਿੱਧਾ ਬਾਹਰ ਬਾਹਰ ਆਪਾਂ ਸੰਗਰੂਰ ਨਿਕਲ ਜਾਂਗੇ। ਧੂਰੀ ਸ਼ਹਿਰ ਜਾਣ ਦੀ ਲੋੜ ਨਹੀਂ ਪੈਂਦੀ ਬਾਹਲਾ, ਕਿਉਂਕਿ ਹੁਣ ਤਾਂ ਉੱਪਰ ਹੀ ਬ੍ਰਿਜ ਬਣਿਆ ਹੋਇਆ। ਸਿੱਧਾ ਬਾਹਰ ਬਾਹਰ ਆਪਾਂ ਧੂਰੀ, ਬਰਨਾਲਾ ਤੋਂ ਧੂਰੀ ਰੋਡ ਤੇ। ਬਾਅਦ ਧੂਰੀ ਇੱਥੋਂ ਸਾਰਾ 2-3 ਕਿਲੋਮੀਟਰ ਦੂਰ ਹੀ ਰਹਿ ਜਾਂਦਾ ਹੈ। ਇਹ ਇੱਥੋਂ ਬਸ ਸਿੱਧਾ, ਅੱਜ ਜੇ ਟਾਈਮ ਲੱਗਿਆ ਤਾਂ ਆਪਾਂ ਮਸਤੂਆਣਾ ਸਾਹਿਬ ਵੀ ਚੱਲਾਂਗੇ। ਉਹ ਆਪਣੇ ਰਸਤੇ 'ਚ ਹੀ ਆਊਗਾ ਮਸਤੂਆਣਾ ਸਾਹਿਬ ਵੀ। ਜੇ ਟਾਈਮ ਨਾਲ ਬੈਂਕ 'ਚੋਂ ਆਪਾਂ ਫ੍ਰੀ ਹੋ ਗਏ ਤਾਂ ਜ਼ਰੂਰ ਆਪਾਂ ਚੱਲਾਂਗੇ ਥੋੜ੍ਹਾ ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ, ਤੁਹਾਨੂੰ ਦਰਸ਼ਨ ਕਰਾਵਾਂਗੇ। ਆਪਾਂ ਧੂਰੀ ਪੁਲ ਦੇ ਉੱਤੇ ਪਹੁੰਚ ਗਏ। ਕਰੋ ਚੈੱਕ ਸ਼ਹਿਰ। ਬਸ ਇਹ ਸਿੱਧਾ ਬਾਈਪਾਸ ਨਿਕਲ ਜਾਂਦਾ ਪਰਾਂ ਨੂੰ, ਸੰਗਰੂਰ ਨੂੰ। ਚੜ੍ਹ ਗਏ ਧੂਰੀ ਤੋਂ ਸੰਗਰੂਰ ਰੋਡ ਤੇ। ਤੇ ਇੱਕ ਚੀਜ਼ ਤਾਂ ਨੋਟ ਕੀਤੀ ਹੈ ਇੱਧਰ ਵੀ, ਕਿ ਰਾਜਸਥਾਨ ਦੇ ਨਾਲੋਂ ਇੱਧਰ ਬਹੁਤ ਜ਼ਿਆਦਾ ਟ੍ਰੈਫਿਕ ਹੈ। ਟ੍ਰੈਫਿਕ ਵਾਲੀ ਤਾਂ ਗੱਲ ਬਹੁਤ ਜ਼ਿਆਦਾ ਜੀ। ਇੱਧਰ ਆ ਦੇਖੋ ਜੀ ਪੈਲਸ। ਇੱਕ ਚੀਜ਼ ਹੋਰ ਵੀ ਇੱਥੋਂ ਦੀ ਵੀ ਹਾਂ, ਸੜਕਾਂ ਬਹੁਤ ਸ਼ਾਨਦਾਰ ਨੇ। ਉੱਧਰ ਰਾਜਸਥਾਨ ਦੇ ਵਿੱਚ ਸੜਕਾਂ ਹੁਣ ਬਣਦੀਆਂ ਤਾਂ ਬਹੁਤ ਜ਼ਿਆਦਾ ਨੇ, ਪਰ ਕਿਤੇ ਨਾ ਕਿਤੇ ਘੱਟ ਹੈਗੀਆਂ ਨੇ ਜੀ। ਪਰ ਇੱਧਰ ਪੰਜਾਬ ਦੇ ਵਿੱਚ ਤਾਂ ਸੜਕਾਂ ਦੇ ਵੱਟ ਕੱਢ ਰੱਖੇ ਨੇ ਸਰਕਾਰ ਨੇ, ਬਹੁਤ ਸ਼ਾਨਦਾਰ ਨੇ। ਇਸੇ ਕਰਕੇ ਮੈਨੂੰ ਲੱਗਦਾ ਵੀ ਭੀੜ ਜ਼ਿਆਦਾ ਹੋ ਸਕਦੀ ਹੈ, ਕਿਉਂਕਿ ਜੇ ਸੜਕਾਂ ਸਾਫ਼ ਹੋਣਗੀਆਂ ਤਾਂ ਘਰੋਂ ਬਾਹਰ ਲੋਕ ਨਿਕਲਣਗੇ।
ਲਓ ਜੀ, ਆਪਾਂ ਰੁਕੇ ਹੋਏ ਹਾਂ ਤੇਲ ਪਾਉਣ ਵਾਸਤੇ ਮੋਟਰਸਾਈਕਲ ਦੇ ਵਿੱਚ, ਤੇ ਫਿਰ ਆਪਾਂ ਚੱਲਦੇ ਹਾਂ ਅੱਗੇ। ਆਪਾਂ ਤੇਲ ਪਾ ਕੇ ਨਿਕਲ ਗਏ ਅੱਗੇ। ਇੱਕ ਚੀਜ਼ ਹੋਰ ਇੱਧਰ ਨੋਟ ਕੀਤੀ ਆ ਆਪਣੇ ਪੰਜਾਬ ਦੇ ਵਿੱਚ, ਚਲ ਮੈਂ ਵੀ ਤਾਂ ਰਹਿੰਦਾ ਪੰਜਾਬ ਦੇ ਵਿੱਚ ਹੀ ਰਹਿੰਦਾ, ਤੇ ਆਹ ਦੇਖੋ, ਇੱਕ ਤਾਂ ਪੈਲਸ ਬਹੁਤ ਵੱਡੇ ਵੱਡੇ ਨੇ ਯਾਰ, ਜਿੰਨੇ ਵੀ ਕਹਿ ਦਈਏ ਐਸ ਰੋਡ ਤੇ ਆਪਣੇ ਧੂਰੀ ਤੋਂ ਲੈ ਕੇ ਸੰਗਰੂਰ ਤੱਕ ਤਾਂ ਪੈਲਸ ਬਹੁਤ ਨੇ, ਘੱਟ ਤੋਂ ਘੱਟ ਵੀ 15-20 ਪੈਲਸ ਨੇ। ਇੱਕ ਚੀਜ਼ ਹੋਰ ਆ ਇੱਧਰ ਦੀ ਵੀ ਆਪਾਂ ਜਦੋਂ ਮਲੇਰਕੋਟਲੇ ਤੋਂ ਲੁਧਿਆਣੇ ਜਾਂਦੇ ਆ ਜਾਂ ਆਪਾਂ ਸੰਗਰੂਰ ਆਉਂਦੇ ਆ, ਮਾੜੀ ਜਿਹੀ ਜਗ੍ਹਾ ਵੀ ਕਿਤੇ ਖੁੱਲ੍ਹੀ ਨਹੀਂ, ਹਰੇਕ ਜਗ੍ਹਾ ਤੇ ਕੋਈ ਨਾ ਕੋਈ ਚੀਜ਼ ਬਣੀ ਆ। ਜਿਵੇਂ ਆਪਣੇ ਰਾਜਸਥਾਨ ਦੇ ਵਿੱਚ ਉੱਧਰ ਤਾਂ ਵੇਖਿਆ ਆਪਾਂ ਵੀ ਜਗ੍ਹਾ ਕਿੰਨੀਆਂ ਖੁੱਲ੍ਹੀਆਂ ਖੁੱਲ੍ਹੀਆਂ ਨੇ, ਹਨਾ ਜੀ। ਇੱਧਰ ਉਹ ਚੀਜ਼ ਹੈ ਨਹੀਂ ਜਮਾਂ ਵੀ। ਤੇ ਇੱਧਰ ਖੇਤੀਬਾੜੀ ਹੈਗੀ ਆ, ਵਧੀਆ ਹੈ, ਤੇ ਪਰ ਜਿਵੇਂ ਰੋਡਾਂ ਦੇ ਨਾਲ ਖਾਲੀ ਜਗ੍ਹਾ ਨਹੀਂ, ਕੋਈ ਨਾ ਕੋਈ ਚੀਜ਼ ਬਣੀ ਆ, ਬਣੀ ਆ ਇੱਥੇ ਤਾਂ। ਤੇ ਲਓ ਜੀ, ਇੱਥੇ ਪਹਿਲਾਂ ਟੋਲ ਟੈਕਸ ਸੀਗਾ, ਉਹ ਪਿਛਲੇ 2 ਸਾਲਾਂ ਤੋਂ ਬਾਅਦ ਚੁਕਾ ਤਾ, ਨਹੀਂ ਤਾਂ ਐਵੇਂ ਨਜਾਇਜ਼ ਹੀ ਟੋਲ ਟੈਕਸ ਕੱਟੇ ਜਾਂਦੇ ਸੀ। ਆਪਾਂ ਤੁਹਾਨੂੰ ਦਿਖਾਉਂਦੇ ਆ ਜਿਹੜਾ ਇਹ ਸਿੱਧਾ ਰੋਡ ਹੈ, ਇਹ ਤਾਂ ਚੱਲ ਗਿਆ ਸੰਗਰੂਰ ਨੂੰ, ਤੇ ਸ਼ਾਰਟਕਟ ਜਿਹੜਾ ਜਾਂਦਾ, ਇਹ ਜਾਂਦਾ ਮਸਤੂਆਣਾ ਸਾਹਿਬ ਨੂੰ ਜੀ। ਤੇ ਆਪਾਂ ਚੱਲਦੇ ਹਾਂ ਇੱਕ ਵਾਰੀ ਸੰਗਰੂਰ। ਆਉਣ ਲੱਗੇ ਤੇ ਟਾਈਮ ਨਾਲ ਆਪਾਂ ਉਧਰੋਂ ਵਾਪਸ ਆ ਗਏ ਤਾਂ ਫਿਰ ਜ਼ਰੂਰ ਮਸਤੂਆਣਾ ਸਾਹਿਬ ਚੱਲਾਂਗੇ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਆਪਾਂ ਸੰਗਰੂਰ ਦੇ ਵਿੱਚ ਖੜੇ ਹਾਂ, ਟ੍ਰੈਫਿਕ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ। ਲਓ ਜੀ, ਫਾਈਨਲੀ ਆਪਣਾ ਆ ਪਿੱਛੇ ਬੈਂਕ ਹੈ, ਆਪਣਾ ਕੰਮ ਹੋ ਗਿਆ। ਆ ਪਾਸਬੁੱਕ ਲੈਣੀ ਸੀ, ਪਾਸਬੁੱਕ ਮਿਲ ਗਈ ਆਪਾਂ ਨੂੰ, ਤੇ ਆਪਾਂ ਹੁਣ ਚੱਲਦੇ ਆਂ ਮਸਤੂਆਣਾ ਸਾਹਿਬ ਨੂੰ। ਸੰਗਰੂਰ ਸ਼ਹਿਰ ਚੋਂ ਨਿਕਲ ਚੁੱਕੇ ਆ, ਬਾਹਰ ਬਾਹਰ ਚੱਲੇ ਆ, ਹੁਣ ਚੱਲੇ ਆ ਮਸਤੂਆਣਾ ਸਾਹਿਬ ਨੂੰ ਸਿੱਧਾ। ਤੇ ਆਪਾਂ ਕਰਦੇ ਆ ਜਾ ਕੇ ਦਰਸ਼ਨ ਦੀਦਾਰੇ। ਤੇ ਆਪਣਾ ਵੀਰ ਮੋਟਰਸਾਈਕਲ ਚਲਾਉਂਦਾ ਹੁਣ, ਪਹਿਲਾਂ ਮੈਂ ਚਲਾਉਂਦਾ ਸੀਗਾ ਤੇ ਹੁਣ ਵੀਰਾ ਚਲਾਉਂਦਾ। ਲਓ ਜੀ, ਆਪਾਂ ਚੜ੍ਹ ਗਏ ਸੰਗਰੂਰ ਤੋਂ ਬਰਨਾਲਾ ਤੋਂ ਬਠਿੰਡਾ ਰੋਡ, ਵੱਡਾ ਹਾਈਵੇ। ਇੱਥੇ ਰਸਤੇ 'ਚ ਹੀ ਆ ਜਾਂਦਾ ਮਸਤੂਆਣਾ ਸਾਹਿਬ। ਸੰਗਰੂਰ ਤੋਂ ਪਹਿਲਾਂ ਆਉਂਦਾ ਮਸਤੂਆਣਾ ਸਾਹਿਬ, ਉਸ ਤੋਂ ਅੱਗੇ ਆ ਜਾਂਦਾ ਜੀ ਬਰਨਾਲਾ, ਬਰਨਾਲਾ ਤੋਂ ਸਿੱਧਾ ਬਠਿੰਡਾ। ਤੇ ਰਸਤੇ 'ਚ ਧਨੌਲਾ ਵੀ ਸ਼ਹਿਰ ਆਉਂਦਾ, ਧਨੌਲਾ ਸ਼ਹਿਰ ਵੀ ਰਸਤੇ 'ਚ ਹੀ ਆ ਜਾਂਦਾ, ਉਹ ਹਾਈਵੇ ਆ ਇਹ।
ਬਹੁਤ ਵਧੀਆ ਹਾਈਵੇ ਬਣਿਆ ਹੋਇਆ। ਜਿਹੜੇ ਵੀ ਵੀਰ ਪਟਿਆਲੇ ਤੋਂ ਆਉਂਦੇ ਨੇ ਜਾਂ ਇੱਧਰੋਂ ਅੰਬਾਲੇ ਤੋਂ ਆਉਂਦੇ ਨੇ, ਉਹ ਸਾਰੇ ਇਸੇ ਰੋਡ ਹੀ ਆਉਂਦੇ ਨੇ। ਜਿਹੜੇ ਬਠਿੰਡੇ ਨੂੰ ਚੱਲਦੇ ਨੇ, ਉਹ ਸਾਰੇ ਇਸੇ ਰੋਡ ਆਉਂਦੇ ਨੇ।
ਜੀ ਆਪਾਂ ਗੁਰਦੁਆਰਾ ਮਸਤੂਆਣਾ ਸਾਹਿਬ ਪਹੁੰਚ ਚੁੱਕੇ ਹਾਂ, ਜੋ ਕਿ ਤੁਸੀਂ ਪਿੱਛੇ ਦੇਖ ਰਹੇ ਹੋ। ਤੇ ਆਪਾਂ ਅੰਦਰ ਵੀ ਚੱਲਾਂਗੇ, ਦਰਸ਼ਨਦਾਰੇ ਕਰਾਂਗੇ ਤੇ ਅੱਜ ਤੁਹਾਨੂੰ ਵੀ ਕਰਾਉਣੇ ਦਰਸ਼ਨਦਾਰੇ ਜੀ। ਹਾਂਜੀ, ਕਰੋ ਦਰਸ਼ਨ। ਇਹ ਗੁਰਦੁਆਰਾ ਸਾਹਿਬ ਦਾ ਸਰੋਵਰ ਹੈ ਜੀ, ਜਿਹੜਾ ਮੇਨ ਦਰਬਾਰ ਸਾਹਿਬ ਹੈ ਉਹਦੇ ਨਾਲ ਲੱਗਵੇਂ ਹੀ ਸਰੋਵਰ ਹੈ, ਜਿਹੜਾ ਕਿ ਪਿੱਛੇ ਤੁਸੀਂ ਵੀਡੀਓ ਦੇ ਵਿੱਚ ਵੇਖਿਆ। ਤੇ ਉਹ ਦੂਸਰਾ ਗੁਰਦੁਆਰਾ ਸਾਹਿਬ ਹੈ ਜੀ। ਜੇ ਆਪਣਾ ਟਾਈਮ ਲੱਗਿਆ ਤਾਂ ਆਪਾਂ ਉੱਧਰ ਵੀ ਚੱਲਾਂਗੇ, ਦਰਸ਼ਨਦਾਰੇ ਕਰਾਂਗੇ ਜੀ। ਜੀ ਦੇਖੋ ਮੱਛੀਆਂ ਕਿੰਨੀਆਂ ਪਿਆਰੀਆਂ ਨੇ ਜੀ, ਕਿਆ ਬਾਤਾਂ ਨੇ ਜੀ। ਪਰਮਾਤਮਾ ਦੇ ਰੰਗ ਨੇ ਜੀ, ਦੇਖੋ ਕਿਵੇਂ ਕਿਵੇਂ ਦੇ ਨੇ, ਹੈ ਨਾ ਜੀ। ਤੇ ਉਹ ਦੂਸਰਾ ਗੁਰਦੁਆਰਾ ਸਾਹਿਬ ਹੈ ਜੀ, ਆਪਾਂ ਉੱਧਰ ਵੀ ਚੱਲਾਂਗੇ ਟਾਈਮ ਕੱਢ ਕੇ ਜੀ ਜ਼ਰੂਰ। ਲਓ ਜੀ, ਆਪਾਂ ਮੇਨ ਦਰਬਾਰ ਸਾਹਿਬ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਅੱਜ ਗੁਰਦੁਆਰਾ ਸਾਹਿਬ ਦੀ ਸੇਵਾ ਚੱਲ ਰਹੀ ਹੈ ਸਫਾਈ ਦੀ। ਸੇਵਾਦਾਰ ਵੀਰ ਸਾਡੇ ਲੱਗੇ ਨੇ ਸਫਾਈ ਕਰਨ ਤੇ ਬਹੁਤ ਵਧੀਆ। ਇਹ ਅੱਜ ਅਖੰਡ ਪਾਠ ਸਾਹਿਬ ਬਾਹਰ ਪ੍ਰਕਾਸ਼ ਕੀਤੇ ਹੋਏ ਨੇ। ਇੱਥੇ ਹਮੇਸ਼ਾ ਹੀ ਲੜੀ ਚੱਲਦੀ ਰਹਿੰਦੀ ਹੈ। ਆਹ ਦੇਖੋ, ਵੀਰ ਸਾਡੇ ਸਫਾਈ ਕਰੀ ਜਾਂਦੇ ਨੇ। ਸਦਾ ਹੀ ਚੱਲਦੀ ਰਹਿੰਦੀ ਹੈ ਅਖੰਡ ਪਾਠ ਸਾਹਿਬ ਦੀ ਲੜੀ ਇੱਥੇ ਤੇ ਸਫਾਈ ਕਰਦੇ ਰਹਿੰਦੇ ਨੇ ਵੀਰੇ ਹੁਣੀ ਸੇਵਾਦਾਰ। ਕਰੋ ਦਰਸ਼ਨ ਜੀ, ਸੇਵਾਦਾਰ ਵੀਰ ਲੱਗੇ ਹੋਏ ਨੇ ਜੀ। ਤੇ ਬਾਹਰੋਂ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ। ਇਹ ਅੰਦਰ ਹੈ ਜੀ ਜਿਹੜਾ ਮੇਨ ਦਰਬਾਰ ਸਾਹਿਬ ਹੈ ਉੱਥੇ, ਤੇ ਬਾਹਰਲੇ ਪਾਸੇ ਪੰਡਾਲ ਹੈ, ਪੰਡਾਲ 'ਚ ਵੀ ਲੈ ਕੇ ਚੱਲਾਂਗੇ ਤੁਹਾਨੂੰ। ਤੇ ਉੱਥੇ ਹੁਣ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰ ਰੱਖੇ ਨੇ। ਕਰੋ ਦਰਸ਼ਨ ਅੱਜ ਦਾ ਹੁਕਮਨਾਮਾ ਸਾਹਿਬ, ਗੁਰਦੁਆਰਾ ਮਸਤੂਆਣਾ ਸਾਹਿਬ, ਮੇਨ ਦਰਬਾਰ ਸਾਹਿਬ। ਹਾਂਜੀ, ਆਪਾਂ ਮੇਨ ਦਰਬਾਰ ਦੇ ਵਿੱਚ ਬਾਹਰਲੇ ਪਾਸੇ ਆ ਗਏ ਹਾਂ ਤੇ ਜਿੱਥੇ ਅਖੰਡ ਪਾਠ ਸਾਹਿਬ ਬਾਹਰਲੇ ਪਾਸੇ ਹੁਣ ਪ੍ਰਕਾਸ਼ ਕੀਤੇ ਹੋਏ ਨੇ ਜੀ, ਕਿਉਂਕਿ ਪਹਿਲਾਂ ਇਹ ਅਖੰਡ ਪਾਠ ਸਾਹਿਬ ਅੰਦਰ ਹੁੰਦੇ ਨੇ ਤੇ ਅੱਜ ਕਿਉਂਕਿ ਸੇਵਾਦਾਰ ਵੀਰ ਲੱਗੇ ਹੋਏ ਨੇ ਸਫਾਈ ਕਰਕੇ, ਅੱਜ ਬਾਹਰ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਨੇ ਜੀ। ਤੇ ਉੱਪਰ ਦੇਖੋ ਪੱਖਾ ਕਿੱਡਾ ਵੱਡਾ ਜੀ ਚੱਲੀ ਜਾਂਦਾ ਹੈ। ਸੰਗਤਾਂ ਦਰਸ਼ਨ ਕਰਦੀਆਂ ਨੇ, ਗੁਰਬਾਣੀ ਸਰਵਣ ਕਰਦੀਆਂ ਨੇ ਤੇ ਇੱਧਰ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਂਦੀ ਹੈ। ਸੇਵਾਦਾਰ ਸਾਡੇ ਬੈਠੇ ਨੇ ਵੀਰ।
ਤੇ ਆਹ ਸੰਗਤਾਂ ਗੁਰਬਾਣੀ ਸਰਵਣ ਕਰ ਰਹੀਆਂ ਨੇ, ਬੈਠੀਆਂ ਨੇ ਜੀ। ਤੇ ਆਪਾਂ ਵੀ 10-15 ਮਿੰਟ ਬੈਠੇ ਹਾਂ ਇੱਥੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ। ਆਪਾਂ ਹੁਣ ਨਿਕਲ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ। ਇੱਕ ਦੋ ਗੁਰਦੁਆਰਾ ਸਾਹਿਬ ਨੇ, ਆਪਾਂ ਉਹਨਾਂ ਦੇ ਦਰਸ਼ਨ ਕਰਦੇ ਹਾਂ ਜੀ। ਲਓ ਜੀ, ਆਪਾਂ ਇਸ ਵੇਲੇ ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਪਹੁੰਚ ਚੁੱਕੇ ਹਾਂ। ਤੇ ਇਹ ਵੀ ਦਰਬਾਰ ਸਾਹਿਬ ਬਹੁਤ ਹੀ ਸ਼ਾਨਦਾਰ ਬਣਾਇਆ, ਬਹੁਤ ਹੀ ਵਧੀਆ। ਆਪਾਂ ਅੰਦਰੋਂ ਵੀ ਜਾ ਕੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਜੀ। ਹਾਂਜੀ, ਆਪਾਂ ਆ ਚੁੱਕੇ ਹਾਂ ਸੱਚਖੰਡ ਗੁਰਦੁਆਰਾ ਅੰਗੀਠਾ ਸਾਹਿਬ ਦਰਬਾਰ ਸਾਹਿਬ ਦੇ ਅੰਦਰ। ਇਸ ਵੇਲੇ ਅਖੰਡ ਪਾਠ ਸਾਹਿਬ ਚੱਲ ਰਹੇ ਨੇ ਤੇ ਬਹੁਤ ਹੀ ਵਧੀਆ ਸ਼ਾਨਦਾਰ ਗੁਰਦੁਆਰਾ ਸਾਹਿਬ ਤਿਆਰ ਕੀਤਾ। ਤੇ ਪਰਾਂ ਇੱਕ ਅਖੰਡ ਪਾਠ ਸਾਹਿਬ ਹੋਰ ਚੱਲ ਰਿਹਾ ਜੀ, ਲੜੀ ਚੱਲਦੀ ਰਹਿੰਦੀ ਇੱਥੇ ਜੀ। ਤੇ ਅੱਜ ਦਾ ਹੁਕਮਨਾਮਾ ਸਾਹਿਬ ਜੀ ਸਰਵਣ ਕਰੋ। ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ, ਗੁਰਦੁਆਰਾ ਮਸਤੂਆਣਾ ਸਾਹਿਬ ਜੀ। ਜੀ, ਇਹ ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਦੀ ਬੈਕ ਸਾਈਡ ਤੇ ਇਹ ਦਰਬਾਰ ਸਾਹਿਬ ਬਣਿਆ ਹੋਇਆ। ਇਹ ਜਮਾ ਦਰਬਾਰ ਸਾਹਿਬ ਜਿਵੇਂ ਹਰਿਮੰਦਰ ਸਾਹਿਬ ਬਣਿਆ ਹੋਇਆ, ਉਵੇਂ ਸਰੋਵਰ ਦੇ ਵਿਚਾਲੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਜੀ। ਤੇ ਸੰਗਤਾਂ ਆਉਂਦੀਆਂ ਨੇ ਗੁਰਦੁਆਰਾ ਮਸਤੂਆਣਾ ਸਾਹਿਬ, ਆਉਂਦੀਆਂ ਜ਼ਰੂਰ ਨੇ, ਪਰ ਜਿਹੜੇ ਮੇਨ ਦਰਬਾਰ ਸਾਹਿਬ ਆ, ਉੱਥੋਂ ਹੋ ਕੇ ਚੱਲ ਜਾਂਦੀਆਂ ਨੇ। ਉਹਨਾਂ ਨੂੰ ਇਹ ਬੈਕ ਸਾਈਡ ਜਿਹੜਾ ਗੁਰਦੁਆਰਾ ਸਾਹਿਬ ਹੈ, ਉਹਦਾ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਤੇ ਗੁਰਦੁਆਰਾ ਸਾਹਿਬ ਬੈਕ ਸਾਈਡ ਤੇ ਹੈ ਜੀ, ਦਰਸ਼ਨ ਕਰੋ ਜੀ। ਹਾਂਜੀ, ਆਪਾਂ ਇਸ ਵੇਲੇ ਮੌਜੂਦ ਹਾਂ ਸੱਚਖੰਡ ਅੰਗੀਠਾ ਸਾਹਿਬ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ। ਉਹ ਪਿੱਛੇ ਮੇਨ ਦਰਬਾਰ ਸਾਹਿਬ ਹੈਗਾ ਜੀ। ਤੇ ਇੱਧਰਲੇ ਪਾਸੇ ਲੰਗਰ ਹਾਲ ਹੈ ਤੇ ਨਾਲ ਹੀ ਪਾਰਕਿੰਗ ਹੈ। ਤੇ ਇੱਥੇ ਸਰਾਵਾਂ ਵੀ ਹੈਗੀਆਂ ਨੇ ਜੀ, ਜਿਨ੍ਹਾਂ ਵੀ ਵੀਰਾਂ ਭਰਾਵਾਂ ਨੇ ਰਾਤ ਬਰਾਤੇ ਰਹਿਣਾ ਹੋਵੇ। ਤੇ ਗੁਰਦੁਆਰਾ ਸਾਹਿਬ ਲੰਗਰ 24 ਘੰਟੇ ਚੱਲਦਾ ਹੈ ਤੇ ਕੋਈ ਦਿੱਕਤ ਪਰੇਸ਼ਾਨੀ ਨਹੀਂ। ਆ ਕੇ ਇੱਕ ਦਿਨ, 2 ਦਿਨ, 3 ਦਿਨ, ਜਿੰਨੇ ਦਿਨ ਵੀ ਆਪਾਂ ਰਹਿਣਾ, ਸੇਵਾ ਕਰਨੀ ਹੈ ਤਾਂ ਆ ਕੇ ਸੇਵਾ ਕਰ ਸਕਦੇ ਹਾਂ ਜੀ।
ਲਓ ਜੀ, ਉਹ ਸਾਹਮਣੇ ਗੁਰਦੁਆਰਾ ਸਾਹਿਬ ਬੈਕ ਸਾਈਡ ਦੀ, ਤੇ ਬੈਕ ਸਾਈਡ ਗੁਰਦੁਆਰਾ ਸਾਹਿਬ ਦੇ ਤੇ ਲੰਗਰ ਹਾਲ ਹੈ। ਤਾਂ ਜੋ ਆਪਾਂ ਛਕਦੇ ਹਾਂ ਪ੍ਰਸ਼ਾਦਾ ਪਾਣੀ, ਫਿਰ ਮਿਲਦੇ ਹਾਂ ਜੀ ਤੁਹਾਨੂੰ। ਲਓ ਜੀ, ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ ਗੁਰਦੁਆਰਾ ਸਾਹਿਬ ਤੋਂ ਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ। ਸੋ ਆਪਾਂ ਪਿੰਡ ਪਹੁੰਚ ਗਏ ਸੀਗੇ ਤੇ ਵੀਰਾ ਘਰੇ ਚਲ ਗਿਆ ਆਪਦੇ ਤੇ ਆਪਾਂ ਵੀ ਘਰੇ ਪਹੁੰਚ ਗਏ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਆ ਜੇ ਤੇ ਆਪਾਂ ਅੱਗੇ ਤੋਂ ਕੰਟੀਨਿਊ ਵੀਡੀਓ ਰੱਖਿਆ ਕਰਾਂਗੇ ਇੱਦਾਂ ਰੋਜ਼ਾਨਾ। ਸੋ ਆਪ ਜੁੜੇ ਰਿਹਾ ਜੀ ਆਪਣੇ ਨਾਲ। ਮਿਲਦੇ ਹਾਂ ਸਵੇਰੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।